ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਵੇਲੇ ਬੈਠੇ ਆ ਪਠਾਨਕੋਟ ਲਦਬਾਲਵਾ ਟੋਲ ਪਲਾਜ਼ੇ ਦੇ ਉੱਪਰ, ਔਰ ਟੋਲ ਪਲਾਜ਼ੇ ਵਾਲੇ ਜਿਹੜੇ ਤੇ ਸਾਡੇ ਪੰਜਾਬੀ ਭਰਾ ਨੇ, ਉਹ ਤਾਂ ਸਾਡਾ ਸਾਥ ਦਿੰਦੇ ਪੂਰਾ, ਵੀ ਉਹਨਾਂ ਨੂੰ ਸਾਡੀ ਸੱਭਿਅਤਾ ਵੀ ਪਤਾ, ਸਾਡੇ ਪਰਿਵਾਰਾਂ ਦੀ ਇੱਜ਼ਤ ਦਾ ਵੀ ਪਤਾ, ਭੈਣਾਂ ਤੇ ਜਿਹੜੇ ਸਾਡੀਆਂ ਨਾਲ ਮਾਵਾਂ ਧੀਆਂ ਹੁੰਦੀਆਂ ਨੇ ਉਹਨਾਂ ਦੀ ਸੱਭਿਅਤਾ ਨੂੰ, ਉਹਨਾਂ ਦੀ ਇੱਜ਼ਤ ਕਿੱਦਾਂ ਕਰਨੀ ਇਹ ਵੀ ਪਤਾ। ਪਰ ਜਿਹੜੇ ਇੱਥੇ ਪ੍ਰਵਾਸੀ ਆ ਕੇ, ਬਾਹਰੋਂ ਆ ਕੇ ਸਾਡੇ ਪੰਜਾਬ ਤੇ ਰਾਜ ਵੀ ਕਰ ਰਹੇ ਨੇ ਤੇ ਇਹਨਾਂ ਪੰਜਾਬੀ ਭਰਾਵਾਂ ਦੇ ਉੱਤੇ ਰਾਜ ਵੀ ਕਰ ਰਹੇ ਨੇ, ਤੇ ਇਹ ਜਿਹੜੇ ਥੱਲੇ ਸਾਡੇ ਵੀਰ ਸਾਰੀ ਦਿਹਾੜੀ ਘੱਟਾ ਖਾਂਦੇ ਨੇ, ਇਹਨਾਂ ਦੇ ਉੱਤੇ ਤਸ਼ੱਦਦ ਵੀ ਕਰਦੇ ਨੇ, ਤੇ ਨਾ ਤੇ ਉਹਨਾਂ ਨੂੰ ਬੋਲਣ ਦਾ ਪਤਾ, ਕਿਸੇ ਪਰਿਵਾਰ ਦੀ ਬੋਲਬਾਣੀ ਕਿੱਦਾਂ ਕਰਨੀ ਹੈ, ਤੇ ਨਾ ਹੀ ਇੱਜ਼ਤ ਦਾ ਪਤਾ। ਔਰ ਇੱਥੇ ਸਾਡਾ ਇੱਕ ਯੂਨੀਅਨ ਦੇ ਮੈਂਬਰ ਟੋਲ ਦੇ ਉੱਤੋਂ ਲੰਘਦੇ ਪਏ ਸੀ ਤੇ ਇਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਨੇ ਮਿਸਬਿਹੇਵ ਕੀਤਾ, ਜਿਹਦੇ ਕਾਰਨ ਅਸੀਂ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਲਾਇਆ। ਜਿੰਨੀ ਦੇਰ ਹੁਣ ਇਹ ਮਾਫੀ ਨਾ ਮੰਗਣਗੇ ਲਿਖਤ ਦੇ ਵਿੱਚ, ਓਨੀ ਦੇਰ ਇੱਥੇ ਇਦਾਂ ਹੀ ਕਾਰਵਾਈ ਕੱਲ ਚੱਲਦੀ ਰਹੂਗੀ। ਤੇ ਜਿਹੜੇ ਮੇਰੇ ਬਾਕੀ ਭਰਾ ਨੇ ਜੋ ਵੀ ਵੀਡੀਓ ਵੇਖਣ, ਉਹਨਾਂ ਨੂੰ ਇਹ ਅਪੀਲ ਆ ਕਿ ਤੁਸੀਂ ਸਾਰੇ ਟੋਲ ਪਲਾਜ਼ੇ ਦੇ ਉੱਪਰ ਪਹੁੰਚੋ ਤੇ ਇੱਥੇ ਜਿਹੜਾ ਧਰਨਾ ਆ ਉਹ ਹੁਣ ਆਪਾਂ ਲਾਵਾਂਗੇ। ਜਿੰਨੀ ਦੇਰ ਕੋਈ ਹੱਲ ਨਹੀਂ ਹੁੰਦਾ ਓਨੀ ਦੇਰ ਤੇ ਧਰਨਾ ਚੱਲੂਗਾ ਇਦਾਂ ਹੀ, ਭਾਵੇਂ ਥੋੜੇ ਆ ਪਰ ਆਪਣੇ ਹੱਕ ਵਾਸਤੇ, ਆਪਣੀ ਇੱਜ਼ਤ ਨੂੰ ਬਹਾਲ ਕਰਨ ਵਾਸਤੇ, ਆਪਣੇ ਆਪ ਵਾਸਤੇ ਸਾਨੂੰ ਲੜਨਾ ਆਉਂਦਾ ਆ। ਧੰਨਵਾਦ ਜੀ।
हम उसका अफसोस मानते हैं।
ਨਹੀਂ, ਆਪ ਕਿਉਂ ਮਾਫੀ ਮੰਗेंगे ਜੀ?
गलत है ना
ਚਲੋ ਮੁੰਡੇ ਕੋ ਭਾਜੀ ਗਲਤੀ
ਆਪ ਕਿਉਂ
सर, जो गलत है
ਹੋ ਗਈ, ਕਹਿ ਕੇ
ਮਾਫੀ ਮੰਗेंगे?
उसमें गलती
ਚਲੋ ਮੁੰਡੇ ਆਓ ਮੁੰਡਾ ਇੱਥੇ ਹੀ ਆ, ਮੈਂ ਤਾਂ ਹੀ ਮਿਲਾਉਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ ਨੂੰ ਮਿਲਾਉਣਾ।
ਜਿਹੜਾ ਮੁੰਡਾ ਹੈਗਾ ਜੀ ਸੱਦ ਲਓ, ਪ੍ਰਦੀਪ ਜੀ ਕੌਣ ਨੇ, ਉਹਨੂੰ ਸੱਦ ਲਓ।
ਆਜੋ ਤੁਸੀਂ ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ ਕਰਨੇ ਆ।
ਨਹੀਂ ਭਾਜੀ, ਨਹੀਂ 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 ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਦੇਖੋ ਜੀ, ਇੱਕ ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, ਇੱਕ ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਉਹ ਕਿੱਥੇ ਦੀਪਕ, ਕਿੱਥੇ ਆ?
ਮੈਂ ਇੱਥੇ ਹੀ ਇੱਥੇ ਹੀ ਆ, ਇੱਥੇ ਹੀ ਆ।
ਆ ਮੁੰਡਾ ਹੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ।
ਨਹੀਂ ਨਹੀਂ ਭਾਜੀ, ਮੈਂ ਪਤਾ ਕੀ ਕਿਹਾ ਉਹ
ਹੁਣ ਜੋ ਹੋਏਗਾ ਕਰਕੇ ਦੱਸਾਂਗੇ, ਅਜੇ ਤੇ ਸਿਰਫ ਮੈਂ ਆਇਆ, ਹੁਣ ਬਾਕੀ ਵੀ ਲੈਣਾ ਤੁਹਾਨੂੰ ਕੱਲੀ ਕੱਲੀ ਲੈਣ ਬੰਦ ਕਰਕੇ ਦੱਸਾਂਗੇ।
ਭਾਜੀ ਅਸੀਂ ਕੀ ਕਿਹਾ ਭਾਜੀ ਅਸੀਂ ਕੀ ਕਿਹਾ, ਕੋਈ ਗੱਲ
ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ, ਅਸੀਂ ਮੇਰੀ ਗੱਲ ਸੁਣੋ, ਅਸੀਂ ਇਹੋ
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
ਭਾਜੀ ਅਸੀਂ ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ ਤੁਸੀਂ।
मेरे बात
ਤੁਸੀਂ ਪਲੀਜ਼, ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ।
ਭਾਜੀ ਮੇਰੀ ਗੱਲ ਅੰਦਰ ਬਹਿ ਗੱਲ ਕਰਨੇ ਆ, ਆਜੋ ਤੁਸੀਂ ਅੰਦਰ ਬਹਿ ਗੱਲ ਕਰਨੇ ਮੇਰਾ ਭਰਾ।
ਨਹੀਂ ਅੰਦਰ ਨਹੀਂ, ਨਾ ਨਾ, ਇੱਥੇ ਇਹੀ ਗੱਲ ਕਰਾਂਗੇ, ਕੋਈ ਗੱਲ ਨਹੀਂ।
ਸਾਡੀ ਗੱਲ ਯਾਰ ਮੰਨ ਲਓ ਯਾਰ, ਅਸੀਂ ਪੰਜਾਬੀ ਯਾਰ।
ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ, ਬੈਠ ਜਾਓ, ਬੈਠੋ ਇੱਥੇ।
ਹਮਾਰੀ ਬਾਤ ਭਾਜੀ ਅੰਦਰ ਬਹਿ ਅੰਦਰ ਬਹਿ ਗੱਲ ਕਰਨੇ ਮੇਰਾ ਭਰਾ ਯਾਰ, ਪੰਜਾਬੀ ਭਰਾ ਕੋ ਬਾਹਰ ਤੇ ਥੋੜੀ ਯਾਰ।
ਮੈਂ ਕਿਹਾ ਜੀ ਇੱਥੇ ਬੈਠੋ। ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ ਡਿਆ ਸਰ।
नहीं, ये बात हम अंदर करेंगे।
ਮੈਂ ਮੈਂ ਗੱਲ ਕਰਦਾ ਮੇਰਾ ਭਰਾ
ਚਲੋ ਜੀ, ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ।
ਮੈਂ ਤੈਨੂੰ ਕਿਹਾ
ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ, ਮੈਂ ਉੱਠ ਜਾਵਾਂਗਾ।
ਭਾਈ ਯਾਰ, ਤੁਸੀਂ ਮੰਨ ਲਓ ਯਾਰ, ਅੰਦਰ ਬਹਿ ਕੇ ਗੱਲ ਕਰ।
ਭਾਜੀ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਤੁਸੀਂ ਤੁਸੀਂ ਤੁਹਾਨੂੰ ਮੈਂ ਕੀ ਕਿਹਾ ਕਿ ਇਹਨਾਂ ਨੂੰ ਕਹੋ ਵੀ ਕਾਰਡ ਪੜਿਆ ਕਰੋ ਤੇ ਉੱਤੇ ਲਿਖਿਆ ਕੀ ਆ।
ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ, ਮੈਂ ਤੁਹਾਡੇ ਕੋਲ ਆਇਆ। ਮੈਂ ਭਾਈ ਨੂੰ, ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਭਾਜੀ, ਮੈਂ ਵੀ ਤੁਹਾਨੂੰ ਇਹੋ ਆਖਿਆ ਸੀ ਵੀ ਕੋਈ ਨਹੀਂ ਭਾਜੀ, ਤੁਸੀਂ ਜਾਓ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ ਕੀਤਾ।
ਮੈਂ ਤਾਂ ਉੱਥੇ ਮੈਨੂੰ ਫੋਨ ਕਰ ਦਿੱਤਾ ਯਾਰ ਭਾਈ।
ਤੁਸੀਂ ਫੋਨ ਕੀਤਾ ਨਾ, ਉਦੋਂ ਪ੍ਰਧਾਨ ਸਾਹਿਬ ਪੁੱਛੋ ਤੁਸੀਂ ਪਹੁੰਚ ਗਏ ਨੇ।
ਭਾਜੀ, ਮੈਂ ਆਇਆ ਹੀ ਘਰੋਂ ਉਸ ਟਾਈਮ ਤੇ ਮੈਨੂੰ ਉਦੋਂ ਪਤਾ ਲੱਗਾ। ਮੈਂ ਹਜੇ ਅੰਦਰ ਵੀ ਨਹੀਂ ਗਿਆ। ਪਹਿਲਾਂ ਰਸਤਾ ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ ਕਹਿੰਦੇ, ਮੈਂ ਉਦੋਂ ਹੀ ਬਾਹਰ ਆ ਗਿਆ। ਮੈਂ ਆਹ, ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ।
ਭਾਜੀ ਜਿਹੜਾ ਤੁਸੀਂ ਅੰਦਰ, ਮੇਰੇ ਗੱਲ ਸੁਣੋ, ਮੈਂ ਤੁਹਾਨੂੰ ਆਂਦੇ ਫੋਨ ਕੀਤਾ, ਮੈਂ ਘਰੋਂ ਮੇਰੀ ਛੁੱਟੀ ਸੀ, ਮੈਂ ਹੁਣੇ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼ ਬਾਰੇ।
ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ, ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਹਾਂ। ਕੀਤਾ ਉਸੇ ਵੇਲੇ ਕੀਤਾ। ਹਾਂ ਬਿਲਕੁਲ।
ਮੈਂ ਤੁਹਾਡੇ ਕਹਿਣ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਝ ਵੀ ਤੁਹਾਡੀ ਗੱਲ, ਮੈਂ ਇੱਕ ਮਿੰਟ ਤੁਹਾਡੀ ਪਹਿਲਾਂ ਮੈਂ ਬਾਹਰ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛਡਾਉਣ ਵਾਸਤੇ ਮੰਨ।
ਮੇਰਾ ਮੇਰਾ ਮੈਂ ਦੇਖੋ, ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਮੇਰੀ ਬੇਨਤੀ ਆ, ਮੇਰੀ ਇਹ ਰਿਸਪੈਕਟ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਉਨੀ ਦੇਰ ਮੈਂ ਨਹੀਂ ਉੱਠ ਸਕਦਾ।
ਭਾਜੀ, ਹੁਣ ਸਾਡਾ ਵੀ ਥੋੜਾ ਮਾਰਨਾ ਕਰਨਾ ਤੁਸੀਂ ਹੁਣ, ਤੁਸੀਂ ਕਰਨਾ, ਤੁਸੀਂ ਕਰਨਾ ਨਾ, ਤੁਸੀਂ ਸਾਡੇ ਕਰਕੇ ਤੇ ਕਰਦੇ ਆ, ਸਾਡੇ ਕਰਕੇ
ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ। ਨਾ, ਮੈਂ ਨਹੀਂ ਕਰ ਸਕਦਾ। ਇਸ ਵੇਲੇ ਉਹ ਕਮਾਂਡ ਹੈ ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਵਾਸਤੇ, ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰੇ ਭਰਾਵਾਂ ਦੀ ਰਿਸਪੈਕਟ ਕਰਦਾ ਹਾਂ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ। ਅਸੀਂ ਉਸ ਗੱਲ ਦੀ ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਇਹ ਕਿਤੇ ਮੈਂ ਮੈਂ ਡਿਊਟੀ ਤੇ ਹੁੰਦਾ ਤੇ ਕੰਮ ਹੋਣਾ ਹੀ ਨਹੀਂ। ਮੈਂ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਬਹੁਤ ਵੀ ਕੌਣ ਪ੍ਰਧਾਨ ਕੌਣ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ।
अच्छा, अपना अपना अच्छा महीना
ਮੈਨੇਜਰ ਸਾਹਿਬ ਦੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ? ਲੋਕ ਬੰਦੇ ਲੜਦੇ ਮੇਰੇ ਵਾਸਤੇ।
मेरे अच्छा महीना चालू है, आप अंदर चलो, अंदर बात
ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ।
ਭਾਈ ਹੁਣ ਚਲੋ
करेंगे
ਨਹੀਂ, ਇੱਥੇ ਹੀ ਗੱਲ ਕਰਾਂ
ਆਈ ਆ ਹੀ ਗਏ ਆ, ਨਾਲੇ
सर, अच्छा नहीं देना।
ਅੰਦਰ ਕੋਈ ਗੱਲ
ਇਕੱਠੇ ਹੋਣੇ ਬਾਹਰ।
हमारी भी रिक्वेस्ट, हमारी भी विनती हमारी विनती स्वीकार करो।
ਨਹੀਂ, ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ, ਤੇ ਦਰੀ ਤੋਂ ਬਿਨਾਂ ਬੈਠੇ ਆ,
ਭਾਜੀ, ਚਲੋ ਯਾਰ,
ऐसा होता है, पवित्र महीना चालू है साहब, सब अपना ही
ਫਿਰ ਕੀ ਆ?
ਆ
ਕੋਈ ਬਾਤ
सब है, पब्लिक को अच्छा नहीं।
ਜਾਓ, ਆ ਜਾਓ ਭਾਈ, ਮੰਨ ਗਿਆ।
चलो प्लीज प्लीज सर प्लीज, चलो अंदर बैठेंगे,
ਮੇਰੀ ਗੱਲ ਸੁਣੋ, ਇਹਨਾਂ ਨੂੰ ਮੈਂ
ਅੰਦਰ ਬਹਿ ਕੇ ਗੱਲ ਕਰਦੇ ਆ ਭਾਈ, ਅੰਦਰ ਬਹਿ ਕੇ ਗੱਲ ਕਰਦੇ ਆ।
अंदर बैठ के
ਆਓ ਭਾਈ, ਅੰਦਰ ਬਹਿ।
ਦੱਸੋ ਦੱਸੋ ਕੀ ਗੱਲ ਹੈ?
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ, ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ, ਹੂੰ, ਉਸ ਵੇਲੇ ਹੁਣ
ਮੈਂ ਉਸੇ ਵਕਤ ਫੋਨ ਕਰਦਾ ਭਾਈ।
ਦਸ ਪੰਦਰਾਂ ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत
ਇਹ ਬੰਦਾ ਆਇਆ ਬੜੀ ਲੇਟ।
ਜੀ
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਦਾ ਕਿ ਆ ਨੇ।
जो बंदा है उसके ऊपर कार्रवाई करते हम।
ਅੰਦਰ ਬਹਿ ਗੱਲ ਕਰਨੇ, ਅੰਦਰ ਅੰਦਰ ਬਹਿ, ਚਾਹ ਪਾਣੀ ਪੀਣੇ
ਮੈਂ ਇੰਨੀ ਗੱਲ ਕਹੀ ਕਿ
ਦੱਸੋ, ਜਾਣਾ ਅੰਦਰ ਜੀ?
ਆ ਭਾਈ, ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ
ਦੱਸੋ, ਤੁਸੀਂ ਦੱਸੋ।
ਤੁਸੀਂ ਕਰੋ ਜਿੱਦਾਂ
ਜਾਣ ਦੋ ਭਾਈ, ਛੱਡ ਦੋ ਹਾਂ, ਮੇਰੇ ਕਰਕੇ ਗੱਲ ਮਾਰ ਰਹਾ।
ਆਹ ਵੇਖੋ, ਆਹ ਉਹ ਵੇਖੋ ਸਾਹਮਣੇ ਬੱਚਾ ਮੇਰਾ।
ਭਾਈ
ਉਹ ਵੇਖ ਲਓ, ਉਹ ਬੈਠਾ ਨਾ।
ਆ
ਚਲ ਬਿਠਾ ਦੇ ਵਰਦੀ ਤੇ ਨਹੀਂ।
ਚਲੋ ਅੰਦਰ ਅੰਦਰ ਆਓ, ਚਲੋ।
ਆ ਜਾ।
चलो।
ਤੀ ਕਿਸਾਨ ਯੂਨੀਅਨ ਚੜੂਨੀ ਦੇ ਅੱਜ ਅ, ਮੈਂਬਰਾਂ ਵੱਲੋਂ ਜੋ ਕਿ ਗੁਰਦਾਸਪੁਰ ਤੋਂ ਜੋ ਪਠਾਨਕੋਟ ਟੋਲ ਪਲਾਜ਼ਾ, ਲਦਪਾਲਵਾ ਟੋਲ ਪਲਾਜ਼ਾ ਹੈ ਨੇੜੇ ਕਾਹਨਵਾ, ਉੱਥੋਂ ਜੋ ਕਿ ਸਾਡੇ ਜੋ ਮੈਂਬਰ ਹੈ ਆਪਣੇ ਪਰਿਵਾਰ ਨਾਲ ਟੋਲ ਪਲਾਜ਼ੇ ਤੋਂ ਲੰਘ ਰਹੇ ਸੀ ਔਰ ਜਦੋਂ ਉਹਨਾਂ ਨੇ ਯੂਨੀਅਨ ਦਾ ਕਾਰਡ ਵਿਖਾਇਆ ਤੇ ਉਲਟਾ ਟੋਲ ਪਲਾਜ਼ੇ ਦੇ ਕਰਮਚਾਰੀ ਵੱਲੋਂ ਉਸ ਸਾਡੇ ਆਗੂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਉਹਨਾਂ ਨੇ ਯੂਨੀਅਨ ਦੇ ਬਾਰੇ ਦੱਸਿਆ, ਉਸ ਬੰਦੇ ਨੇ ਫਿਰ ਵੀ ਕੋਈ ਸ਼ਰਮ ਨਹੀਂ ਕੀਤੀ ਔਰ ਇਸ ਗੱਲ ਦੀ ਵੀ ਬਿਲਕੁਲ ਖਿਆਲ ਨਹੀਂ ਕੀਤਾ ਕਿ ਉਹ ਆਗੂ ਸਾਡਾ ਪਰਿਵਾਰ ਦੇ ਨਾਲ ਆ। ਉਸ ਤੋਂ ਬਾਅਦ ਅ, ਟੋਲ ਪਲਾਜ਼ੇ ਦੇ ਉੱਪਰ ਸਾਡੇ ਅ, ਮੌਕੇ ਦੇ ਉੱਪਰ ਕੁਝ ਮੈਂਬਰਾਂ ਨੇ ਪਹੁੰਚ ਕੇ, ਅਸੀਂ ਆਪ ਵੀ ਪਹੁੰਚੇ, ਉੱਥੇ ਧਰਨਾ ਲਾਇਆ ਗਿਆ। ਟੋਲ ਪਲਾਜ਼ੇ ਨੂੰ ਕੁਝ ਸਮੇਂ ਲਈ ਬੰਦ ਕੀਤਾ ਗਿਆ ਤੇ ਪ੍ਰਸ਼- ਅ, ਜੋ ਹੈ ਟੋਲ ਪਲਾਜ਼ੇ ਦੀ ਮੈਨੇਜਮੈਂਟ ਵੱਲੋਂ ਉੱਥੇ ਪਹੁੰਚ ਕੇ ਉਸ ਆਗੂ ਦੇ ਵਿਰੁੱਧ ਕਾਰਵਾਈ ਕੀਤੀ ਗਈ, ਉਸ ਕੋਲ ਮਾਫੀ ਵੀ ਮੰਗਵਾਈ ਗਈ ਔਰ ਆਉਣ ਵਾਲੇ ਸਮੇਂ 'ਚ ਵਿਸ਼ਵਾਸ ਦਿਵਾਇਆ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਦੁਬਾਰਾ ਕਿਸੇ ਵੀ ਯੂਨੀਅਨ ਦੇ ਅ, ਮੈਂ- ਆਗੂ ਦੇ ਨਾਲ ਕੋਈ ਵੀ ਜਾਂ ਮੈਂਬਰ ਦੇ ਨਾਲ ਇਦਾਂ ਦਾ ਗਲਤ ਵਤੀਰਾ ਨਹੀਂ ਕਰੂਗਾ। ਧੰਨਵਾਦ ਜੀ।